ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਜੀ ਵੀਡੀਓ ਲੈ ਕੇ ਆਏ ਆ। ਮੇਰੀਆਂ ਬਹੁਤ ਭੈਣਾਂ ਦੇ ਮੈਸੇਜ ਆਉਂਦੇ ਸੀ ਵੀ ਜਦੋਂ ਨਾ ਉਹ ਤੀਰੇ ਵਾਲੀ ਸਿਲਾਈ ਲਗਾਉਂਦੇ ਨੇ ਗਲੇ ਬਣਾਉਣ ਤੋਂ ਬਾਅਦ, ਉਹਨਾਂ ਦਾ ਕੱਪੜਾ ਵਾਲਾ ਹਿੱਸੇ ਵਾਲਾ ਵੀ ਇਦਾਂ ਵੱਧ ਘਟ ਜਾਂਦਾ ਗਾ। ਜਦੋਂ ਉਹ ਕੱਪੜਾ ਵੱਧ ਘਟ ਜਾਂਦਾ, ਜਿਹੜਾ ਕੱਪੜਾ ਪਿੱਛੇ ਵਾਲਾ ਜਾਂ ਅੱਗੇ ਵਾਲਾ ਵੱਧ ਜਾਵੇ, ਉਹਦੀ ਆਪਾਂ ਨੂੰ ਕਟਿੰਗ ਕਰਨੀ ਪੈ ਜਾਂਦੀ ਹੈ। ਫੇਰ ਆਪਣੇ ਦੇਖੋ ਜੀ ਤੀਰੇ ਨੂੰ ਪੈਂਦੀ ਹੈਗੀ ਖਿੱਚ। ਅੱਜ ਮੈਂ ਤੁਹਾਨੂੰ ਕਮੀਜ਼ ਦੇ ਦੋਵੇਂ ਗਲੇ, ਫਰੰਟ ਵਾਲਾ ਤੇ ਬੈਕ ਵਾਲਾ ਗਲਾ ਬਣਾਉਣਾ ਦੱਸੂੰਗੀ ਵੀ ਕਿੱਦਾਂ ਆਪਾਂ ਗਲਾ ਬਣਾਉਣਾਗਾ ਤੇ ਕਿੱਦਾਂ ਆਪਾਂ ਬੈਕ ਗਲੇ ਦੀ ਜੀ ਕਰਨੀ ਹੈਗੀ ਕਟਿੰਗ। ਦੇਖੋ, ਜਦੋਂ ਕਮੀਜ਼ ਦੇ ਜਿਹੜੇ ਗਲੇ ਨੇ, ਇਹਨਾਂ ਦਾ ਆਪਣੀ ਫਿਟਿੰਗ ਤੇ ਮਤਲਬ ਕਿ ਬਹੁਤ ਅਸਰ ਪੈਂਦਾ ਹੈਗਾ। ਜੇ ਆਪਣਾ ਗਲਾ ਟੇਢਾ ਜੜਿਆ ਜਾਵੇ ਤਾਂ ਵੀ ਆਪਣੀ ਸੂਟ ਦੀ ਸਾਰੀ ਜਿਹੜੀ ਲੁੱਕ ਆ ਉਹ ਖਰਾਬ ਹੋ ਜਾਂਦੀ ਹੈ। ਜੇ ਪਿਛਲਾ ਗਲਾ ਦੀ ਕਟਿੰਗ ਸਹੀ ਨਾ ਹੋਈ ਹੋਵੇ ਤਾਂ ਵੀ ਦੇਖੋ ਜੀ ਆਪਣੀ ਤੀਰੇ ਵਾਲੀ ਸਿਲਾਈ ਵੱਧ ਘਟ ਜਾਂਦੀ ਹੈ। ਆਜੋ ਜੀ, ਹੁਣ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਫਰੰਟ ਨੈਕ ਦੱਸਦੇ ਹਾਂ। ਦੇਖੋ, ਫਰੰਟ ਨੈਕ ਬਣਾਉਣ ਦੇ ਲਈ ਦੇਖੋ ਆਪਣੀਆਂ ਪਲੋਈਆਂ ਪਾਈਆਂ ਹੋਈਆਂ ਨੇ। ਆ ਦੇਖੋ, ਪਲੇਟਸ ਵਗੈਰਾ ਆਪਣੀਆਂ ਪਾਈਆਂ ਹੋਈਆਂ ਨੇ। ਆਪਾਂ ਨਾ ਗਲੇ ਦਾ ਹਾਫ ਕਰ ਲੈਣਾ। ਹਾਫ ਚਾਹੇ ਤਾਂ ਤੁਸੀਂ ਇਹਨੂੰ ਫੋਲਡ ਕਰਕੇ ਪ੍ਰੈਸ ਕਰ ਲਓ, ਚਾਹੇ ਦੇਖੋ ਤੁਸੀਂ ਐਦਾਂ, ਆ ਦੇਖੋ, ਇਹ ਹੈਗਾ ਜਿੱਦਾਂ ਆਪਣਾ ਸੱਬੀ ਦਾ ਹਾਫ, ਇਹ ਆ ਗਿਆ 26 ਇੰਚ, ਸੱਬੀ ਦਾ ਹਾਫ ਹੋ ਗਿਆ 13 ਇੰਚ। ਆਪਾਂ 13 ਤੇ ਉੱਪਰ ਆਪਣਾ, ਲਓ ਜੀ, ਆ ਲਓ, ਇਹ ਹੋ ਗਿਆ ਆਪਣਾ ਹਾਫ। ਇੱਥੇ ਨਾ ਆਪਾਂ ਲਾਈਨ ਬਣਾ ਲੈਣੀ ਆ। ਆ ਲਓ ਜੀ, ਇਸ ਤਰ੍ਹਾਂ ਗਲਾ ਤਾਂ ਆਪਾਂ ਦੇਖੋ ਜੀ ਇੱਧਰ ਦੀ ਅਟੈਚ ਕਰਨਾ। ਦੇਖੋ, ਆਪਣੀ ਪ੍ਰੈਸ ਦੇ ਨਾਲ ਕਰੀਜ਼ ਬਣਾਈ ਹੋਈ ਆ। ਇੱਧਰ ਦੇਖੋ ਅਗਲੇ ਦੇ ਸੂਟ ਦੇ ਉੱਤੇ ਚੌਕ ਦੇ ਨਿਸ਼ਾਨ ਪੈ ਜਾਣਗੇ, ਤਾਂ ਕਰਕੇ ਮੈਂ ਤੁਹਾਨੂੰ ਦੇਖੋ ਜੀ ਇੱਧਰਲੀ ਸਾਈਡ ਦੱਸਤਾ। ਆ ਦੇਖੋ, ਆ ਹੋ ਗਿਆ। ਹੁਣ ਜਿਹੜਾ ਆਪਾਂ ਗਲਾ ਅਟੈਚ ਕਰਨਾ, ਦੇਖੋ ਸਭ ਤੋਂ ਪਹਿਲਾਂ ਜੇ ਤੁਹਾਡੇ ਗਲੇ ਦੀ ਲੰਬਾਈ ਘੱਟ ਆ, ਜਿਹੜਾ ਆਪਾਂ ਬੁਕਰਮ ਵਾਲਾ ਰੈਡੀਮੇਡ ਗਲਾ ਲਿਆ ਇਹਦੀ ਲੰਬਾਈ ਜ਼ਿਆਦਾ, ਤਾਂ ਤੁਸੀਂ ਜਿੰਨੀ ਲੰਬਾਈ ਰੱਖਣੀ ਆ, ਜਿੱਦਾਂ ਦੇਖੋ ਆਪਾਂ 6 ਰੱਖਣੀ ਆ ਤਾਂ 6.5 ਤੇ ਕਟਿੰਗ ਕਰ ਸਕਦੇ ਆ ਆਪਾਂ। ਉਹਨਾਂ ਆਪਾਂ ਇੱਥੇ ਮਾਰਕ ਕਰਕੇ ਦੋਵੇਂ ਪਾਸਿਓਂ ਜੀ ਕਟਿੰਗ ਕਰ ਦੋ, ਇਹ ਇਸ ਤਰ੍ਹਾਂ। ਆ ਲਓ ਜੀ, ਗਲੇ ਦੀ ਲੈਂਥ ਹੋ ਗਈ ਘੱਟ। ਕਈ ਵਾਰੀ ਜਿੱਦਾਂ 14-15 ਬ੍ਰੈਸਟ ਦੇ ਸੂਟ ਹੁੰਦੇ ਨੇ, ਉਹਨਾਂ 'ਚ ਆ ਗਲੇ ਦੀ ਜਿਹੜੀ ਚੌੜਾਈ ਹੈ ਜੇ ਜ਼ਿਆਦਾ ਗਈ, ਇਹਨੂੰ ਇੱਥੋਂ ਆ ਦੇਖੋ ਸੈਂਟਰ 'ਚੋਂ ਇਸ ਤਰ੍ਹਾਂ ਫੋਲਡ ਕਰ ਦਿਓ। ਆ ਲਓ ਜੀ, ਗਲਾ ਆਪਣਾ ਛੋਟਾ ਬਣ ਗਿਆ। ਇਸ ਤਰ੍ਹਾਂ ਗਲੇ ਦੀ ਲੰਬਾਈ ਤੇ ਚੌੜਾਈ ਘਟਾ ਕੇ ਆਪਾਂ ਇਸ ਤੋਂ ਵੀ ਛੋਟਾ ਕਰਕੇ, ਜਿੱਦਾਂ 13-14 ਸਾਲ ਦੇ ਬੱਚੇ ਬੱਚੀਆਂ ਦੇ ਸੂਟ ਹੁੰਦੇ ਆ ਨਾ, ਦੇਖੋ ਉਹਨਾਂ ਦਾ ਗਲਾ ਇਸ ਤਰ੍ਹਾਂ ਆਪਾਂ ਬਹੁਤ ਹੀ ਆਸਾਨੀ ਨਾਲ ਰੈਡੀ ਕਰ ਸਕਦੇ ਆ। ਇਸ ਤਰ੍ਹਾਂ ਆਪਾਂ ਗਲੇ ਦੀ ਲੰਬਾਈ ਵੀ ਘਟਾ ਸਕਦੇ ਆ ਤੇ ਚੌੜਾਈ ਵੀ। ਆਜੋ ਜੀ, ਹੁਣ ਆਪਾਂ ਤੁਹਾਨੂੰ ਗਲਾ ਆਪਾਂ ਦੇਖੋ ਕੱਪੜੇ ਦੇ ਉੱਪਰ ਪ੍ਰੈਸ ਦੇ ਨਾਲ ਪੇਸਟ ਕਰ ਲਿਆ। ਪੇਸਟ ਕਰਨ ਤੋਂ ਬਾਅਦ ਆਪਾਂ ਜਿਹੜਾ ਐਕਸਟਰਾ ਕੱਪੜਾ ਇਹਦੀ ਕਰ ਦੇਣੀ ਆ ਕਟਿੰਗ।
ਜੀ। ਕੱਪੜੇ ਨੂੰ ਐਦਾਂ ਫੋਲਡ ਕਰਕੇ ਆਪਾਂ ਇਹਦੇ ਉੱਪਰ ਸਿਲਾਈ ਲਗਾ ਲਈ। ਆ ਆਪਣਾ ਨੈਕ ਰੈਡੀ ਹੋ ਗਿਆ, ਠੀਕ ਆ ਜੀ। ਹੁਣ ਆਪਾਂ ਕੀ ਕਰਨਾ, ਇਹਨੂੰ ਐਦਾਂ ਫੋਲਡ ਕਰ ਲੈਣਾ, ਇਹ ਇਸ ਤਰ੍ਹਾਂ ਫੋਲਡ ਕਰਕੇ ਇਹਦਾ ਯਾਨੀ ਕਿ ਸੈਂਟਰ ਕਰ ਲੈਣਾ। ਆ ਲਓ ਜੀ, ਇੱਥੇ ਵੀ ਚਾਹੇ ਚੌਕ ਨਾਲ ਨਿਸ਼ਾਨ ਲਾ ਲਓ, ਚਾਹੇ ਐਦਾਂ ਕਰੀਸ ਬਣਾ ਲਓ, ਤੇ ਆ ਸੈਂਟਰ ਦੇ ਵਿੱਚ ਆਪਾਂ ਕੱਟ ਲਗਾ ਲੈਣਾ। ਐਸੇ ਤਰ੍ਹਾਂ ਹੀ ਦੇਖੋ ਆਪਾਂ ਇਹਦਾ ਸੈਂਟਰ ਕਰ ਲੈਣਾ। ਦੇਖੋ ਆਪਾਂ ਪਹਿਲਾਂ ਸੈਂਟਰ ਕੀਤਾ ਸੀ, ਸੇਮ ਉੱਥੇ ਹੀ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ ਆਪਾਂ ਕੱਟ ਲਗਾ ਲੈਣਾ। ਕੱਟ ਲਗਾਉਣ ਤੋਂ ਬਾਅਦ ਦੇਖੋ ਇਸ ਤਰ੍ਹਾਂ ਆ ਲਓ ਜੀ, ਆਹ ਵਾਲਾ ਜਿਹੜਾ ਆਪਾਂ ਪੀਸ ਰੈਡੀ ਕੀਤਾ, ਇਹਨੂੰ ਇਸ ਤਰ੍ਹਾਂ ਇਹ ਆ ਲਓ ਰੱਖ ਲਿਆ। ਰੱਖਣ ਤੋਂ ਬਾਅਦ ਆ ਸੈਂਟਰ ਨਾਲ ਜਿਹੜੇ ਕੱਟ ਲਾਏ ਸੀ, ਦੋਵੇਂ ਕੱਟਾਂ ਨੂੰ ਆਪਾਂ ਆਪਸ ਵਿੱਚ ਮਿਲਾ ਲਿਆ। ਹੁਣ ਜਿਹੜਾ ਆਹ ਵਾਲਾ ਸੈਂਟਰ ਕੀਤਾ, ਇਹ ਸੈਂਟਰ ਨੂੰ ਆਪਾਂ ਆਹ ਵਾਲੇ ਸੈਂਟਰ ਨਾਲ ਮਿਲਾ ਲੈਣਾ। ਮਤਲਬ ਆਪਣਾ ਗਲਾ ਬਿਲਕੁਲ ਵੀ ਵਿੰਗਾ ਟੇਢਾ ਅਟੈਚ ਨਹੀਂ ਹੋਊ। ਦੇਖੋ ਇੱਧਰ ਵੀ ਉਨਾ ਹੀ ਆਗਾ, ਇੱਧਰ ਵੀ ਦੇਖੋ ਨਾਪ ਲੈਣਾ ਆਪਾਂ, ਇੱਧਰ ਉਨਾ ਹੀ ਆ, ਇੱਧਰ ਵੀ ਉਨਾ ਹੀ ਆ, ਬਿਲਕੁਲ ਵੀ ਵਾਧ ਘਾਟ ਨਹੀਂ ਹੋਣੀ ਚਾਹੀਦੀ। ਸਭ ਤੋਂ ਪਹਿਲਾਂ ਆਪਾਂ ਸਿਲਾਈ ਲਗਾਈ ਆ ਸੈਂਟਰ 'ਚ। ਆ ਲਓ, ਸੈਂਟਰ 'ਚ ਸਿਲਾਈ ਲਗਾਉਣ ਤੋਂ ਬਾਅਦ ਕੀ ਹੋਊ, ਦੇਖੋ ਜਿਹੜਾ ਆਪਣਾ ਦੇਖੋ ਕੀ ਹੋਊ, ਆਪਣਾ ਗਲਾ ਹੁਣ ਹਿੱਲੂਗਾ ਨਹੀਂ, ਨਾ ਨੀਚੇ ਵਾਲਾ ਕੱਪੜਾ ਨਾ ਹੀ ਉੱਪਰਲਾ ਕੱਪੜਾ। ਜਿੱਦਾਂ ਹੁਣ ਆਹ ਵਾਲਾ ਕੱਪੜਾ ਆਪਣਾ ਸਿੰਥੈਟਿਕ ਆ, ਯਾਨੀ ਕਿ ਰੇਸ਼ਮੀ ਸੂਟ ਆ। ਰੇਸ਼ਮੀ ਸੂਟਾਂ ਦੇ ਇਦਾਂ ਹੁੰਦਾ ਵਾ ਵੀ ਸਟਿਚਿੰਗ ਕਰਨ 'ਚ ਪ੍ਰੋਬਲਮ ਹੁੰਦੀ ਆ। ਜਦੋਂ ਆਪਾਂ ਇਦਾਂ ਹਰ ਇੱਕ ਚੀਜ਼ ਨੂੰ ਸਹੀ ਤਰੀਕੇ 'ਚ ਅਟੈਚ ਕਰਾਂਗੇ ਤਾਂ ਆਪਣੇ ਮਤਲਬ ਕਿ ਸੂਟ ਦੀ ਸਟਿਚਿੰਗ 'ਚ ਕੋਈ ਪ੍ਰੋਬਲਮ ਨਹੀਂ ਆਊ। ਆ ਦੇਖੋ ਨੀਚੇ ਵਾਲੇ ਕੱਪੜੇ ਨੂੰ ਵੀ ਇਦਾਂ ਸਹੀ ਕਰ ਲੈਣਾ, ਉੱਪਰਲੇ ਨੂੰ ਵੀ। ਆ ਲਓ, ਹੁਣ ਤੁਸੀਂ ਚਾਹੇ ਇੱਥੋਂ ਧਾਗੇ ਦੀ ਕਟਿੰਗ ਕਰਕੇ ਇੱਥੋਂ ਸਿਲਾਈ ਲਾਉਣੀ ਸ਼ੁਰੂ ਕਰ ਦਿਓ, ਚਾਹੇ ਇਹ ਵਾਲੀ ਸਿਲਾਈ ਇਦਾਂ ਲੈ ਆਵੋ। ਆ ਲਓ ਜੀ, ਇਸ ਤਰ੍ਹਾਂ ਆਪਣਾ ਜਿਹੜਾ ਗਲਾ ਗਾ ਉਹ ਅਟੈਚ ਹੋ ਜਾਂਦਾ। ਲਓ ਜੀ, ਆਪਣਾ ਗਲਾ ਅਟੈਚ ਹੋ ਗਿਆ। ਹੁਣ ਆਪਾਂ ਨਾ ਸੈਂਟਰ ਚੋਂ ਕੱਪੜੇ ਦੀ ਕਟਿੰਗ ਕਰ ਦੇਣੀ ਆ। ਆਪਾਂ ਸੈਂਟਰ ਸਿਲਾਈ ਦੇ ਜ਼ਿਆਦਾ ਕੈਂਚੀ ਨੇੜੇ ਨਹੀਂ ਲੈ ਕੇ ਜਾਣੀ। ਤੇ ਦੇਖੋ ਜਿਹੜਾ ਆਪਣਾ ਆਹ ਵਾਲਾ ਐਕਸਟਰਾ ਕੱਪੜਾ ਗਾ, ਆਹ ਵਾਲਾ, ਇਹ ਤਾਂ ਆਪਾਂ ਛੋਟੇ ਛੋਟੇ ਕੱਟ ਲਗਾਉਣੇ ਨੇ। ਜੇ ਆਪਾਂ ਕੱਟ ਲਗਾਵਾਂਗੇ ਤਾਂ ਹੀ ਆਪਣੇ ਗਲੇ 'ਚ ਤਰਪਾਈ ਕਰਨ ਟਾਈਮ ਸਫਾਈ ਆਊਗੀ। ਆ ਲਓ ਜੀ, ਆਜੋ ਹੁਣ ਤੁਹਾਨੂੰ ਬੈਕ ਨੈਕ ਦੀ ਕਟਿੰਗ ਦੱਸਦੇ ਹਾਂ। ਪਿਛਲੇ ਗਲੇ ਦੀ ਕਟਿੰਗ ਕਰਨ ਦੇ ਲਈ ਮੇਰੀਆਂ ਵੀਡੀਓਜ਼ ਪਾਈਆਂ ਹੋਈਆਂ ਨੇ। ਮੈਂ ਗਲੇ ਦੀ ਕਟਿੰਗ ਮਾਰਕਿੰਗ ਟਾਈਮ ਹੀ ਕਰਦੀ ਹੁੰਨੀ ਆ, ਪਰ ਮੇਰੀਆਂ ਕਈ ਭੈਣਾਂ ਦੇ ਮੈਸੇਜ ਸੀਗੇ ਵੀ ਦੀਦੀ ਗਲੇ ਦੀ ਪ੍ਰੋਪਰ ਕਟਿੰਗ ਦੱਸੋ, ਤੀਰੇ ਵਾਲੀ ਸਿਲਾਈ ਵਧੇ ਘਟੇ ਨਾ। ਆ ਦੇਖੋ ਜੀ, ਆਪਣੀਆਂ ਪਲੇਟਾਂ ਪਾਈਆਂ ਹੋਈਆਂ ਨੇ। ਆਪਾਂ ਹੁਣ ਗਲੇ ਦਾ ਤੁਹਾਡਾ ਜਿਹੜਾ ਤੀਰੇ ਵਾਲਾ ਕੱਪੜਾ ਉਹ ਕਿਉਂ ਵੱਧਦਾ ਘਟਦਾ ਉਹ ਤੁਹਾਨੂੰ ਦੱਸਾਂਗੀ। ਦੇਖੋ ਜਦੋਂ ਨਾ ਆਪਾਂ ਫਰੰਟ ਵਾਲਾ ਨੈਕ ਅਟੈਚ ਕਰਦੇ ਹੁੰਨੇ ਆ, ਇਹ ਐਕਸਟਰਾ ਕੱਪੜਾ ਨਹੀਂ ਲੈਂਦਾ ਹੁੰਦਾ। ਇਹ ਜਿੱਥੇ ਆਪਾਂ ਰੱਖ ਕੇ ਸਿਲਾਈ ਲਗਾ ਦਿੰਨੇ ਆ, ਸਿਲਾਈ ਲੱਗ ਜਾਂਦੀ ਆ, ਲੱਗ ਜਾਂਦੀ ਆ ਜੀ। ਦੇਖੋ ਹੁਣ ਆਪਾਂ ਕੀ ਕਰਨਾ, ਆ ਦੇਖੋ, ਆਪਣਾ ਫਰੰਟ ਵਾਲਾ ਗਲਾ ਇਹ ਰੈਡੀ ਹੈਗਾ, ਇਹਨੂੰ ਆਪਾਂ ਇੱਥੇ ਰੱਖ ਲੈਣਾ। ਦੇਖੋ, ਇਹ ਗਲੇ ਦੀ ਇੱਥੇ ਜਿਹੜਾ ਪਿਛਲਾ ਗਲਾ, ਇਹ ਆਹ ਦੇਖੋ, ਇਹ ਗਲਾ ਕਿੱਥੇ ਤੱਕ ਤਿਆਰ ਆ, ਤੀਰੇ ਵਾਲਾ ਕੱਪੜਾ, ਇਹ ਆਪਣਾ ਮੋਢਾ ਤੀਰੇ ਵਾਲਾ ਕੱਪੜਾ ਇੱਥੇ ਤੱਕ ਰੈਡੀ ਆ। ਜਿਹੜੀ ਆਪਾਂ ਰੇਬ ਲੀਰ ਲਾਵਾਂਗੇ, ਜਦੋਂ ਆਪਾਂ ਇੱਥੇ ਰੱਖ ਕੇ ਲਾਵਾਂਗੇ, ਉਹਨੇ ਇੰਨਾ ਕੱਪੜਾ ਲੈਣਾਗਾ। ਦੇਖੋ ਕਿੰਨਾ ਹੋ ਗਿਆ ਇਹ, 2.25 ਇੰਚ। ਮੈਂ ਜਦੋਂ 5 ਇੰਚ ਫਰੰਟ ਵਾਲੇ ਗਲੇ ਦੀ ਚੌੜਾਈ, ਜਦੋਂ ਆਪਾਂ 5 ਇੰਚ ਰੈਡੀ ਰੱਖਦੇ ਆ, ਤਾਂ ਆਪਾਂ ਨੂੰ 2.25 ਇੰਚ ਗਲੇ ਦੀ ਕਟਿੰਗ ਕਰਨੀ ਚਾਹੀਦੀ ਹੈ ਚੌੜਾਈ ਦੀ। ਹੁਣ ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ, ਜਿਹੜਾ ਆਪਣਾ ਆਹ ਵਾਲਾ ਗਲਾ, ਇਹਨੂੰ ਆਪਾਂ ਬਿਲਕੁਲ ਵੀ ਐਦਾਂ ਫਲਾਵਟ 'ਚ ਨਹੀਂ ਲੈ ਕੇ ਜਾਣਾ। ਆ ਦੇਖੋ, ਇਹਨੂੰ ਬਿਲਕੁਲ ਐਦਾਂ, ਆ ਦੇਖੋ, ਆਪਣਾ ਗਲਾ ਇਹ 5 ਇੰਚ ਤਿਆਰ। ਜਦੋਂ ਆਪਣਾ ਗਲਾ 5 ਇੰਚ ਤਿਆਰ ਆ, 5 ਇੰਚ ਦਾ ਹਾਫ ਹੋ ਗਿਆ 2.5 ਇੰਚ। 2.5 ਦੇ ਵਿੱਚੋਂ ਆਪਾਂ ਦੇਖੋ ਜੀ ਇੰਨਾ ਪੁਆਇੰਟ ਘਟਾ ਦੇਣਾ ਆਪਾਂ 2.25 ਇੰਚ ਤੇ। ਜੇ ਤੁਹਾਡਾ ਫਰੰਟ ਵਾਲਾ ਗਲਾ 6 ਇੰਚ ਚੌੜਾਈ ਹੈਗੀ ਤਾਂ ਉਹਦਾ ਹਾਫ 3 ਹੋ ਗਿਆ, ਫੇਰ 2.5 ਤੇ ਕਟਿੰਗ ਕਰਨੀ ਆ। ਹੁਣ ਦੇਖੋ, ਜਿੱਦਾਂ ਇਹਨਾਂ ਦੀ ਗਲੇ ਦੀ ਲੈਂਥ ਹੈਗੀ ਆ 6.5 ਇੰਚ, ਆ ਲਓ ਜੀ, ਨੀਚੇ ਤੋਂ ਵੀ ਆਪਾਂ 2.25 ਹੀ ਰੱਖਣਾ ਵਾ। ਆ ਲਓ, ਇੱਥੋਂ ਵੀ 2.25, ਆ ਲਓ, ਆ ਲਓ, ਆ ਪੈ ਗਈ ਜੀ ਆਪਣੀ ਗਲਾਈ। ਆ ਇੱਥੋਂ ਬਰਾਬਰ ਕਰ ਲੈਣੇ ਆ ਤੇ ਇਸ ਤਰ੍ਹਾਂ ਕਰ ਦੇਣੀ ਆ ਆਪਾਂ ਕਟਿੰਗ। ਠੀਕ ਹੈ ਜੀ। ਆ ਦੇਖੋ, ਆਪਣੇ ਗਲੇ ਦੀ ਜਿਹੜੀ ਕਟਿੰਗ ਆ ਬਿਲਕੁਲ ਰਾਉਂਡ ਸ਼ੇਪ 'ਚ ਹੋਈ ਹੈ ਜੀ। ਆ ਲਓ, ਆ ਲਓ ਜੀ। ਠੀਕ ਹੈ ਜੀ। ਇਸ ਤਰ੍ਹਾਂ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਕਰਨ 'ਚ ਆਪਾਂ ਨੂੰ ਸਟਿਚਿੰਗ ਵੀ, ਕਟਿੰਗ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ। ਹੁਣ ਆਪਾਂ ਤੁਹਾਨੂੰ ਰੇਬ ਲੀਰ ਦੱਸਦੇ ਆ। ਦੇਖੋ, ਆਹ ਲਾਈਨਿੰਗ ਵਾਲਾ ਕੱਪੜਾ ਆ ਦੇਖੋ, ਜੇ ਤੁਹਾਡੇ ਕੋਲ ਕੁੜਤੀ ਦਾ ਕੱਪੜਾ ਉਹ ਲਵੋ, ਲਾਈਨਿੰਗ ਵਾਲਾ ਕੱਪੜਾ ਉਹ ਲਵੋ। ਦੇਖੋ, ਐਦਾਂ ਪੀਸ ਆ ਨਾ ਇਹ, ਆਹ ਕਾਰਨਰ ਤੋਂ ਫੜਨਾ। ਦੇਖੋ, ਇਹ ਤੋਂ ਬਾਅਦ ਐਦਾਂ ਤਿਰਛਾ ਆਹ ਵਾਲੇ ਕਾਰਨਰ ਤੋਂ ਐਦਾਂ ਚੱਕ ਲੈਣਾ, ਚੱਕ ਕੇ ਇਸ ਤਰ੍ਹਾਂ ਵਿਛਾ ਲੈਣਾ। ਵਿਛਾਉਣ ਤੋਂ ਬਾਅਦ ਤਕਰੀਬਨ ਇਹਦੀ ਚੌੜਾਈ ਦੇਖੋ, ਆਪਾਂ 1 ਇੰਚ ਤੋਂ ਜ਼ਿਆਦਾ ਨਹੀਂ ਰੱਖਣੀ। ਆ ਲਓ, ਚਾਹੇ ਤੁਸੀਂ ਅੰਦਾਜ਼ੇ ਨਾਲ ਲਾ ਲਓ, ਚਾਹੇ ਤੁਸੀਂ ਐਦਾਂ ਹੀ ਕਟਿੰਗ ਕਰ ਲਓ। ਆ ਲਓ ਜੀ, ਇਹ ਹੋ ਗਈ ਆਪਣੀ ਰੇਬ ਲੀਰ ਦੀ ਕਟਿੰਗ।
ਜੇ ਤੁਹਾਡਾ ਗਲਾ 7 ਇੰਚ ਤੋਂ ਡੀਪ ਆਗਾ, 7 ਤੋਂ ਡੀਪ ਆ, ਫਿਰ ਤੁਸੀਂ ਰੇਬ ਲੀਰ ਨਹੀਂ ਲਗਾਉਣੀ, ਫਿਰ ਤੁਸੀਂ ਬੁਕਰਮ ਵਾਲਾ ਗਲਾ ਰੈਡੀ ਕਰੋ ਜੀ, ਫਿਰ ਤੁਹਾਡੇ ਗਲੇ 'ਚ ਫੁਲਾਵਟ ਨਹੀਂ ਆਊਗੀ। ਹੁਣ ਇੱਥੋਂ ਇਸ ਤਰ੍ਹਾਂ ਆਜੋ ਜੀ, ਹੁਣ ਆਪਾਂ ਤੁਹਾਨੂੰ ਰੇਬ ਲੀਰ ਲਗਾਉਣੀ ਦੱਸਦੇ ਹਾਂ। ਦੇਖੋ ਜੀ, ਰੇਬ ਲੀਰ ਲਾਉਣ ਦੇ ਦੋ ਤਰੀਕੇ ਹੁੰਦੇ ਨੇ। ਇੱਕ ਤਾਂ ਜਿੱਦਾਂ ਆਹ ਕੱਪੜਾ, ਇਹਨੂੰ ਆਪਾਂ ਇਦਾਂ ਡਬਲ ਤੈਅ ਦੇ ਵਿੱਚ ਹੀ ਰੱਖ ਕੇ ਲਗਾ ਲਓ। ਇਹ ਤਰੀਕੇ 'ਚ ਵੀ ਦੱਸਿਆ ਹੋਇਆ। ਇੱਕ ਤਰੀਕਾ ਹੁੰਦਾ ਹੈ ਤੈਅ ਨੂੰ ਖੋਲ ਲਓ, ਇੱਥੇ ਰੱਖੋ ਤੇ ਆਪਾਂ ਇੱਥੋਂ ਸਿਲਾਈ ਲਗਾਉਣੀ ਸ਼ੁਰੂ ਕਰ ਲਈ। ਹੁਣ ਦੇਖੋ, ਜਿਹੜੀ ਰੇਵ ਲੀਰ ਆ, ਇਹ ਜੀ ਆਪਾਂ ਢਿੱਲੀ ਛੱਡਣੀ ਆ, ਇਹ ਖਿੱਚਣੀ ਨਹੀਂ, ਢਿੱਲੀ ਛੱਡ ਕੇ ਲਾਉਣੀ ਆ। ਜਿੰਨੀ ਇਹ ਢਿੱਲੀ ਹੋਊਗੀ, ਤੁਹਾਡੇ ਗਲੇ 'ਚ ਉਨੀ ਸਫਾਈ ਹੋਊ। ਜਿਹੜਾ ਨੀਚੇ ਵਾਲਾ ਕੱਪੜਾ, ਇਹਨੂੰ ਆਪਾਂ ਖਿੱਚਣਾ ਨਹੀਂ ਹੈਗਾ, ਇਸ ਤਰ੍ਹਾਂ ਯਾਨੀ ਬਿਲਕੁਲ ਸਹੀ ਸ਼ੇਪ ਦੇ ਵਿੱਚ ਰੱਖਣਾ ਇਸ ਤਰ੍ਹਾਂ। ਇਹ 'ਚ ਵਲ ਨਹੀਂ, ਇਹ 'ਚ ਢਿੱਲ ਨਹੀਂ ਹੋਣੀ ਚਾਹੀਦੀ। ਇੱਕ ਨਾ ਆਪਾਂ ਕੀ ਕਰਦੇ ਆ, ਗਲੇ ਨੂੰ ਐਦਾਂ ਕਰਕੇ ਰੇਵ ਲੀਰ ਲਾਉਣੀ, ਆਪਾਂ ਬਿਲਕੁਲ ਵੀ ਐਦਾਂ ਨਹੀਂ ਕਰਨਾ। ਜਿੱਦਾਂ ਇਹ ਹੈਗਾ ਦੇਖੋ ਐਦਾਂ ਗੋਲ, ਇਹਨੂੰ ਐਦਾਂ ਹੀ ਰੱਖਣਾ ਇਹਨੂੰ। ਪਰ ਆਪਾਂ ਜਿੰਨੀ ਵੀ ਇਹਦੇ ਵਿੱਚ ਢਿੱਲ ਆ ਰੇਵ, ਇਹ ਗੁਲਾਈ ਕਰਕੇ ਇਹ ਵੀ ਰੇਵ ਵਾਂਗੂ ਹੋ ਜਾਂਦੀ ਆ। ਇਹ 'ਚ ਜਿੰਨੀ ਵੀ ਹੈਗੀ ਆ ਉਹ ਐਦਾਂ ਕਰਨੀ ਆ। ਆ ਦੇਖੋ ਗੋਲ, ਜਿੱਦਾਂ ਜਿੱਦਾਂ ਗੋਲ ਆ ਉਦਾਂ ਹੀ ਆਪਾਂ ਰੇਬ ਪੱਟੀ ਨੂੰ ਘੁਮਾਈ ਜਾਣਾ। ਰੇਬ ਪੱਟੀ ਨੇ ਆਪਣੇ ਆਪ ਹੀ ਘੁੰਮੀ ਜਾਣਾ, ਕੋਈ ਵੀ ਵਿੰਗ ਟੇਢ ਨਹੀਂ ਪੈਣਾ। ਆ ਲਓ ਜੀ, ਹੁਣ ਕੀ ਕਰਨਾ ਦੇਖੋ, ਜਿਹੜਾ ਨਾ ਆਪਣਾ ਆਹ ਵਾਲਾ ਐਕਸਟਰਾ ਮਾਰਜਨ ਦਾ ਕੱਪੜਾ ਗਲੇ ਦਾ, ਇਹਦੇ ਵਿੱਚ ਨਾ ਆਪਾਂ ਛੋਟੇ ਛੋਟੇ ਕੱਟ ਲਗਾ ਲੈਣੇ ਨੇ। ਇਹ ਕੱਟ ਆਪਾਂ ਧੁਰ ਤੱਕ ਹੀ ਲਾਉਣੇ ਨੇ। ਇਹ ਕੱਟ ਤੋਂ ਬਗੈਰ ਨਾ ਫਰੰਟ ਨੈਕ ਤੇ ਨਾ ਬੈਕ ਨੈਕ 'ਚ ਸਫਾਈ ਨਹੀਂ ਆਉਂਦੀ। ਹੁਣ ਦੇਖੋ, ਇਹ ਕੱਟ ਲਗਾ ਲਏ। ਹੁਣ ਜਿਹੜਾ ਆਹ ਵਾਲਾ ਕੱਪੜਾ, ਇਹਨੂੰ ਆਪਾਂ ਨਾ ਇਹ ਪਤਲੀ ਐਕਸਟਰਾ ਕੱਪੜਾ ਹੋਊ, ਉਹਦੀ ਕਟਿੰਗ ਹੋ ਜੂ, ਇੰਨਾ ਕੁ ਰੱਖਣਾ। ਦੇਖੋ, ਇੰਨਾ ਕੁ ਆਹ ਵਾਲਾ ਕੱਪੜਾ ਜਿਹੜਾ ਆਪਾਂ ਅੰਦਰ ਕਰਤਾ, ਇਹ ਇਸ ਤਰ੍ਹਾਂ, ਇਸ ਤਰ੍ਹਾਂ ਕਰ ਲਿਆ, ਇੱਥੇ ਰੱਖ ਲੈਣਾ ਆਪਾਂ। ਜਿਹੜੀ ਡਬਲ ਰੇਵ ਲੀਰ ਲੱਗਦੀ ਆ ਵੀ ਉਦਾਂ ਹੀ ਡਬਲ ਤਹਿ 'ਚ, ਉਹਦੇ ਵਿੱਚ ਇਹ ਵਾਲਾ ਕੱਪੜਾ ਜੀ ਤਰਪਾਈ 'ਚ ਆ ਜਾਂਦਾ ਗਾ। ਉਦਾਂ ਵੀ ਸਹੀ ਹੁੰਦੀ ਆ, ਐਦਾਂ ਵੀ, ਜਿਵੇਂ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਵੇਂ ਲਾ ਸਕਦੇ ਹੋ। ਆ ਦੇਖੋ, ਹੁਣ ਜਿਹੜੀ ਆਪਾਂ ਸਿਲਾਈ ਲਗਾਉਣੀ ਆ, ਇਹ ਆਪਾਂ ਸਿਰਫ ਆ ਮਤਲਬ ਕਿ ਰੇਵ ਲੀਰ ਤੇ ਲਗਾਉਣੀ ਆ, ਕੁੜਤੀ ਦੇ ਵਾਲੇ ਕੱਪੜੇ ਤੇ ਨਹੀਂ ਲਗਾਉਣੀ। ਇਹਦੇ ਨਾਲ ਨਾਲੇ ਤਾਂ ਦੇਖੋ ਜੀ ਆਪਣੇ ਗਲੇ ਦੀ ਮਜ਼ਬੂਤੀ ਹੋ ਜੂ, ਗਲਾ ਆਪਣਾ ਉੱਧੜਦਾ ਨਹੀਂ ਹੈਗਾ। ਦੂਸਰੀ ਗੱਲ, ਜਦੋਂ ਆਪਾਂ ਅੰਦਰ ਨੂੰ ਤਰਪਾਈ ਕਰਨ ਲਈ ਫੋਲਡ ਕਰਦੇ ਹਾਂ, ਆਸਾਨੀ ਨਾਲ ਫੋਲਡ ਹੋ ਜਾਂਦਾ।
ਦੇਖੋ ਜੀ, ਇਸ ਤਰ੍ਹਾਂ ਆਪਣੀ ਜਿਹੜੀ ਰੇਵਲੀਰ ਆ, ਇਹਨੇ ਹੋ ਜਾਣਾ ਫੋਲਡ ਇਸ ਤਰ੍ਹਾਂ। ਆ ਲਓ ਜੀ, ਆ ਹੋ ਗਿਆ ਆਪਣਾ ਪਿਛਲਾ ਗਲਾ ਰੈਡੀ। ਦੇਖੋ, ਇਸ ਤਰ੍ਹਾਂ ਜਿਹੜੀ ਰੇਵਲੀਰ ਆ ਬਹੁਤ ਹੀ ਸਫਾਈ ਦੇ ਨਾਲ ਲੱਗਦੀ ਆ। ਜਦੋਂ ਆਪਾਂ ਇਹਦੇ ਉੱਪਰ ਪ੍ਰੈਸ ਕਰਤੀ ਜਾਂ ਤਰਪਾਈ ਕਰਤੀ, ਬਹੁਤ ਹੀ ਜ਼ਿਆਦਾ ਇਹਦੇ ਵਿੱਚ ਸਫਾਈ ਆ ਜਾਣੀ ਆ। ਇਸ ਤਰ੍ਹਾਂ ਦੇਖੋ ਜੀ, ਤਰਪਾਈ ਹੋ ਜਾਣੀ ਹੈਗੀ। ਹੁਣ ਮੇਨ ਗੱਲ, ਜਿਹੜੀਆਂ ਮੇਰੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਆ ਤੀਰੇ ਵਾਲੀ ਸਿਲਾਈ ਦੀ। ਦੇਖੋ, ਚਾਹੇ ਤਾਂ ਲਾਈਨਿੰਗ ਵਾਲੀ ਕੁੜਤੀ ਹੋਵੇ, ਚਾਹੇ ਸਿੰਪਲ ਕੁੜਤੀ। ਮੈਂ ਦੇਖੋ ਜੀ, ਲਾਈਨਿੰਗ ਵਾਲੀ ਕੁੜਤੀ 'ਚ ਇਸ ਤਰ੍ਹਾਂ ਮਤਲਬ ਜਿਹੜੀ ਤੈਅ ਆਗੀ, ਤੈਅ ਬਦਲ ਕੇ ਵੀ ਇੱਕ ਲਾਈਨਿੰਗ ਵਾਲੇ ਹਿੱਸੇ ਨੂੰ ਚੱਕ ਕੇ ਐਦਾਂ ਉੱਪਰ ਕਰਕੇ ਵੀ ਸਿਲਾਈ ਲੱਗ ਜਾਂਦੀ ਆ, ਪਰ ਆਪਾਂ ਐਦਾਂ ਹੀ ਲਗਾਉਣੇ ਆ। ਦੇਖੋ, ਆਹ ਹਿੱਸਾ ਖੋਲ ਲੈਣਾ ਤਰਪਾਈ ਵਾਲਾ। ਆ ਦੇਖੋ, ਉਲਟੇ ਪਾਸਿਆਂ ਨੂੰ, ਉਲਟੀਆਂ ਤੈਹਾਂ ਨੂੰ ਆਪਸ ਦੇ ਵਿੱਚ ਜੋੜ ਲੈਣਾ। ਫਰੰਟ ਵਾਲਾ ਨੈਕ ਦੇਖੋ ਆਪਾਂ, ਆ ਦੇਖੋ ਅੰਦਰ ਨੂੰ ਫੋਲਡ ਕੀਤਾ ਹੋਇਆ, ਇੱਥੇ ਰੱਖਣਾ ਆਹ ਵਾਲਾ ਕੱਪੜਾ। ਆਹ ਦੇਖੋ, ਆਪਣੀ ਤੀਰੇ ਵਾਲੀ ਸਿਲਾਈ ਬਿਲਕੁਲ ਵੀ ਨਹੀਂ ਵਧੀ ਘਟੀ। ਜਦੋਂ ਆਪਾਂ ਇਸ ਤਰ੍ਹਾਂ ਕਟਿੰਗ ਕਰਦੇ ਆ, ਤੁਸੀਂ ਬੈਕ ਨੈਕ ਛੱਡ ਦਿਆ ਕਰੋ, ਬਾਕੀ ਮਾਰਕਿੰਗ ਕਰਕੇ ਬੈਕ ਨੈਕ ਜਦੋਂ ਇੱਕ ਦੋ ਸੂਟਾਂ ਦੀ ਤੁਸੀਂ ਇਸ ਤਰ੍ਹਾਂ ਕਟਿੰਗ ਕਰੋਗੇ, ਫਿਰ ਤੁਹਾਨੂੰ ਆਪਣੇ ਆਪ ਹਿਸਾਬ ਆ ਜਾਊਗਾ। ਆ ਦੇਖੋ, ਪਹਿਲਾਂ ਆਪਾਂ ਇੱਕ ਇੱਕ ਪੈਰ ਦੀ ਸਿਲਾਈ ਲਾਉਣੀ ਆ ਬਿਲਕੁਲ ਨਾਲ ਨਾਲ। ਆ ਲਓ, ਆਹ ਕੱਪੜਾ ਆਪਾਂ ਬਾਹਰ ਰੱਖਣਾ, ਦੇਖੋ ਜੀ, ਤਰਪਾਈ ਵਾਲਾ। ਐਸੇ ਤਰ੍ਹਾਂ ਹੀ ਇੱਧਰ ਆ ਦੇਖੋ, ਜਿਹੜਾ ਨਾ ਤਰਪਾਈ ਵਾਲਾ ਕੱਪੜਾ, ਇਹਨੂੰ ਆਪਾਂ ਇਸ ਤਰ੍ਹਾਂ ਖੋਲ ਕੇ ਰੱਖਣਾ, ਇਸ ਤਰ੍ਹਾਂ ਖੋਲ ਕੇ ਰੱਖ ਕੇ ਆਹ ਵਾਲਾ ਗਲਾ ਆਪਣਾ ਦੇਖੋ ਇਸ ਤਰ੍ਹਾਂ ਬਣਿਆ ਹੋਇਆ ਹੈਗਾ, ਮਤਲਬ ਅੰਦਰ ਨੂੰ ਫੋਲਡ ਕੀਤਾ ਹੋਇਆ, ਪ੍ਰੈਸ ਵਗੈਰਾ ਕੀਤੀ ਹੋਈ ਆ। ਇਹ ਬਿਲਕੁਲ ਨਾਲ ਨਾਲ ਸਿਲਾਈ ਲਾਉਣੀ ਆ। ਆ ਦੇਖੋ ਆਪਣਾ ਇਸ ਤਰ੍ਹਾਂ, ਆ ਦੇਖੋ ਬਿਲਕੁਲ ਵੀ ਜਿਹੜਾ ਕੱਪੜਾ ਇਹ ਵਾਧਾ ਘਟਦਾ ਨਹੀਂ ਹੈਗਾ। ਆ ਦੇਖੋ, ਜਿਹੜੀ ਆ ਜਿੱਦਾਂ ਲਾਈਨਿੰਗ ਦਾ ਕੱਪੜਾ ਹਲਕਾ ਜਾਂ ਜ਼ਿਆਦਾ ਜਾਂ ਧਾਗੇ ਨੇ, ਇਹਨਾਂ ਦੀ ਆਪਾਂ ਕਟਿੰਗ ਕਰ ਦੇਣੀ ਆ, ਨਹੀਂ ਫਿਰ ਇਹ ਬਾਹਰਲੀ ਸਾਈਡ ਦਿਖਣਗੇ। ਆ ਲਓ, ਦੇਖੋ ਜੀ, ਆਪਣਾ ਜਿਹੜਾ ਤੀਰੇ ਵਾਲਾ ਕੱਪੜਾ ਬਿਲਕੁਲ ਵੀ ਵਧਿਆ ਘਟਿਆ ਨਹੀਂ ਹੈਗਾ। ਆਪਣੀ ਤੀਰੇ ਨੂੰ ਕੋਈ ਖਿੱਚ ਨਹੀਂ ਪਊ ਹੁਣ। ਹੁਣ ਮੈਂ ਤੁਹਾਨੂੰ ਦੱਸਦੀ ਆ ਵੀ ਤੀਰੇ ਵਾਲੀ ਸਿਲਾਈ ਜਿਹੜੀ ਲਾਉਣੀ ਆ, ਉਹ ਕਿੱਦਾਂ ਲਾਉਣੀ ਆ। ਆ ਜਿਹੜੇ ਐਕਸਟਰਾ ਧਾਗੇ ਨੇ, ਇਹਨਾਂ ਦੀ ਕਰ ਦੇਣੀ ਆ ਆਪਾਂ ਕਟਿੰਗ। ਆ ਦੇਖੋ, ਹੁਣ ਆ ਐਦਾਂ ਨਾ ਕੱਪੜੇ ਦਾ ਸਿੱਧਾ ਪਾਸਾ, ਇਹਦੀ ਆਪਾਂ ਇਹਨੂੰ ਉਲਟਾ ਕਰ ਲੈਣਾ, ਤੈਅ ਬਦਲ ਦੇਣੀ ਆ। ਇਹ ਆ ਲਓ ਜੀ, ਆ ਕਰ ਲਿਆ ਉਲਟਾ। ਹੁਣ ਲਾਵਾਂਗੇ ਆਪਾਂ ਜਿਹੜੀ ਤੀਰੇ ਵਾਲੀ ਸਿਲਾਈ ਆ।
ਨਾ ਲਓ, ਇਸ ਤਰ੍ਹਾਂ ਆ ਦੇਖੋ, ਇਹ ਚੰਗੀ ਤਰ੍ਹਾਂ ਸੈੱਟ ਕਰਕੇ ਇਹ ਇੱਥੋਂ ਸਿਲਾਈ ਆਪਾਂ ਇੱਥੋਂ ਲਾਉਣੀ ਸ਼ੁਰੂ ਕਰਾਂਗੇ, ਫਿਰ ਸਿਲਾਈ ਨਾ ਉਧੜੂਗੀ ਨਹੀਂ। ਇਸ ਤਰ੍ਹਾਂ ਜਿਹੜੀ ਆਪਣੀ ਸਿਲਾਈ ਆ ਗੁੰਮ ਹੋ ਜਾਂਦੀ ਆ। ਜਦੋਂ ਆਪਾਂ ਟਿੱਚ ਬਟਨ ਵਾਲੇ ਪੱਟੀ ਲਗਾਉਣੇ ਆ ਜਾਂ ਟਿੱਚ ਬਟਨ ਲਗਾਉਣੇ ਆ ਤਾਂ ਆਪਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਆ ਦੇਖੋ ਜੀ, ਆ ਲੱਗ ਗਈ ਆਪਣੀ ਤੀਰੇ ਵਾਲੀ ਸਿਲਾਈ। ਠੀਕ ਹੈ ਜੀ, ਇਹ ਤੀਰੇ ਵਾਲੀ ਸਿਲਾਈ ਲੱਗ ਗਈ। ਹੁਣ ਮੈਂ ਤੁਹਾਨੂੰ ਸਿੱਧਾ ਕਰਕੇ ਦਿਖਾਉਣੀ ਆ। ਦੇਖੋ, ਆ ਲਓ ਜੀ, ਦੇਖੋ ਆਪਣਾ ਇੱਥੋਂ ਵੀ ਕੱਪੜੇ ਦਾ ਬਿਲਕੁਲ ਵੀ ਫਰਕ ਨਹੀਂ ਪਿਆ। ਇਸ ਤਰ੍ਹਾਂ ਦੇਖੋ, ਜਿੰਨੀ ਸਫਾਈ ਬਾਹਰਲੇ ਪਾਸੇ ਆ ਓਨੀ ਹੀ ਸਫਾਈ ਜੀ ਆਪਣੇ ਅੰਦਰਲੇ ਪਾਸੇ ਆ। ਤੇ ਤਰਪਾਈ ਕਰਨ ਟਾਈਮ ਗਲਾ ਫੋਲਡ ਕਿੱਦਾਂ ਹੋਊ? ਜਿਹੜਾ ਇੱਥੋਂ ਨਾ ਤੈਅ ਮੋਟੀ ਜੀ ਹੋ ਜਾਂਦੀ ਆ, ਇੱਥੋਂ ਤੁਸੀਂ ਹਲਕੀ ਜੀ ਕਟਿੰਗ ਕਰ ਦਿਓ, ਜ਼ਿਆਦਾ ਨਹੀਂ ਕਰਨੀ। ਇਸ ਤਰ੍ਹਾਂ ਦੇਖੋ, ਇਹ ਕਟਿੰਗ ਕਰਤੀ, ਇਹਨੂੰ ਐਦਾਂ ਕਰ ਲਿਆ, ਇਹਨੂੰ ਐਦਾਂ ਫੋਲਡ ਕਰ ਲਿਆ। ਇਹ ਆ ਦੇਖੋ, ਇੱਥੇ ਤਰਪਾਈ ਹੋ ਜਾਣੀ ਆ, ਇੱਥੇ ਹੋ ਜਾਣੀ ਆ। ਆ ਸੀ ਦੇਖੋ ਜੀ ਆਪਣਾ ਸਿੱਧਾ ਪਾਸਾ ਤੇ ਆ ਸੀ ਆਪਣਾ ਉਲਟਾ ਪਾਸਾ। ਇਸ ਤਰ੍ਹਾਂ ਜੀ ਆਪਣੀ ਤੀਰੇ ਵਾਲੀ ਸਿਲਾਈ ਲੱਗ ਜਾਂਦੀ ਆ, ਬਿਲਕੁਲ ਵੀ ਕੱਪੜਾ ਵਾਧਾ ਘਟਦਾ ਨਹੀਂ ਹੈਗਾ। ਤੇ ਇਸ ਤਰ੍ਹਾਂ ਆਪਾਂ ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਦੇ ਵਿੱਚ ਆਪਣੀ ਕਮੀਜ਼ ਦੇ ਫਰੰਟ ਗਲਾ ਤੇ ਬੈਕ ਨੈਕ ਰੈਡੀ ਕਰ ਸਕਦੇ ਆ। ਜੇ ਤੁਹਾਨੂੰ ਤਰੀਕਾ ਵਧੀਆ ਲੱਗਿਆ ਹੋਵੇ, ਜਿਹੜੀਆਂ ਮੇਰੀਆਂ ਭੈਣਾਂ ਨੂੰ ਪ੍ਰੋਬਲਮਸ ਆ ਰਹੀਆਂ ਸੀਗੀਆਂ ਉਹਨਾਂ ਨੂੰ ਸਮਝ ਆ ਗਈ ਹੋਵੇ, ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।